CK boutique video ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ 3 ਮੀਟਰ ਸਲਵਾਰ ਦੀ ਡਰਾਫਟ ਤੇ ਕਟਾਈ, ਕਿਸ ਤਰ੍ਹਾਂ ਆਪਾਂ ਕੱਪੜਾ ਵਿਛਾਉਣਾ। ਪੂਰਾ ਪ੍ਰੋਪਰ 3 ਮੀਟਰ ਕੱਪੜਾ ਵਾ। ਪੂਰੀ ਸਲਵਾਰ ਦੀ ਡਰਾਫਟ ਕਿਸ ਤਰ੍ਹਾਂ ਕਰਨਾ ਹੈ, ਕਟਾਈ ਕਿਸ ਤਰ੍ਹਾਂ ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਕੱਪੜੇ ਦੀ ਕਾਣ ਕੱਢਾਂਗੇ। ਕੱਪੜਾ ਦੱਸਾਂਗੇ ਤੁਹਾਨੂੰ ਕਿਸ ਤਰੀਕੇ ਵਿਛਾਇਆ ਆਪਾਂ। ਕੱਪੜਾ ਦੀ ਕੰਨੀ ਦੱਸੋ ਕਿਸ ਤਰੀਕੇ ਆਪਾਂ ਰੱਖੀ ਹੋਈ ਹੈ। ਇਸ ਤਰ੍ਹਾਂ ਇਧਰ ਸਾਈਡ ਤੇ ਆਪਣੀ ਕੰਨੀ ਆ ਗਈ। ਇਸ ਤਰ੍ਹਾਂ ਡਬਲ ਤਹਿ 'ਚ ਵਿਛਾ ਲਿਆ ਆਪਾਂ। ਇੱਧਰਲੇ ਪਾਸੇ ਆਪਣਾ ਬੰਦ ਪਾਸਾ ਵਾ, ਇਧਰੋਂ ਡਬਲ ਫੋਲਡ ਕੀਤਾ ਹੋਇਆ। ਇੱਕ ਕੰਨੀ ਇੱਧਰ ਆ ਗਈ। ਸਾਰੇ ਆਪਾਂ ਨੀਚੇ ਕੱਪੜਾ ਇਸ ਤਰ੍ਹਾਂ ਵਿਛਾ ਲਿਆ। ਇਧਰਲੇ ਪਾਸੇ ਆਪਣਾ ਖੁੱਲਾ ਪਾਸਾ ਆ ਗਿਆ। ਸਭ ਤੋਂ ਪਹਿਲਾਂ ਆਪਾਂ ਕਾਣ ਕੱਢਣੀ ਦੱਸਾਂਗੇ ਤੁਹਾਨੂੰ, ਆਪਾਂ ਕਾਣ ਕਿੱਦਾਂ ਕੱਢਣੀ ਹੈ। ਸਭ ਤੋਂ ਪਹਿਲਾਂ ਇੱਕ ਸਾਈਡ ਤੋਂ ਲਾਓ ਇੰਚ ਟੇਪ, ਜਿੱਧਰ ਬੰਦ ਆ ਉਧਰ ਇੱਕ ਨੰਬਰ ਲਗਾਓ। ਇਸ ਤਰ੍ਹਾਂ ਜਿੰਨੇ ਤੇ ਇਕੱਠਾ ਆ ਗਿਆ, ਇਕੱਠੀ ਤਹਿ ਕਿੰਨੀ ਹੈ? ਇੱਥੇ ਆ ਗਿਆ 47 ਹਾਫ।
ਠੀਕ ਹੈ।
47 ਹਾਫ ਆ ਗਿਆ। ਚੈੱਕ ਕਰੋ ਸਹੀ ਤਰ੍ਹਾਂ, ਕੱਪੜੇ 'ਚ ਵਲ ਨਹੀਂ ਹੋਣਾ ਚਾਹੀਦਾ, ਇੰਚੀ ਟੇਪ 'ਚ ਵਲ ਨਹੀਂ ਹੋਣਾ ਚਾਹੀਦਾ। 47 ਹਾਫ ਆ ਗਿਆ। 47 ਹਾਫ ਹੀ ਇੱਕ ਸੈਂਟਰ 'ਚ ਨਿਸ਼ਾਨੀ ਲਗਾਓ। ਇੱਕ ਆਪਾਂ ਇਧਰਲੀ ਸਾਈਡ ਤੇ ਲਗਾਵਾਂਗੇ। ਇਸ ਤਰ੍ਹਾਂ ਆਪਾਂ ਹੁਣ ਇਹਦੀ ਨਿਸ਼ਾਨੀ ਲਾ ਕੇ ਸਭ ਤੋਂ ਪਹਿਲਾਂ ਕਾਣ ਕੱਢਣੀ ਹੈ। ਇਹਦੀ ਕਟਾਈ ਕਰ ਦਿਓ।
ਜਿਸ ਤਰ੍ਹਾਂ ਆਪਾਂ ਨਿਸ਼ਾਨੀ ਲਾਈ, ਇਸ ਤਰ੍ਹਾਂ ਹੀ ਆਪਾਂ ਕਟਾਈ ਕਰਾਂਗੇ। ਪਹਿਲਾਂ ਆਪਾਂ ਜਿੱਧਰ ਖੁੱਲ੍ਹਾ ਪਾਸਾ ਵਾ, ਇੱਧਰ ਖੁੱਲ੍ਹਾ ਵਾ, ਇਧਰ ਆਪਣੀ ਕੰਨੀ ਆ ਗਈ, ਦੋਨੇ ਡਬਲ ਕੰਨੀਆਂ ਆ ਗਈਆਂ। ਇੱਥੋਂ ਆਪਾਂ ਇੱਕ ਨੰਬਰ ਲਗਾ ਕੇ ਸਲਵਾਰ ਦੀ ਲੰਬਾਈ ਹੈਗੀ ਆਪਣੀ 36 ਇੰਚ ਤਿਆਰ। 36 ਚੋਂ 4 ਆਪਾਂ ਘਟਾ ਕੇ 32 ਦਾ ਨਿਸ਼ਾਨੀ ਲਗਾਵਾਂਗੇ। 32 ਇੰਚ ਦੀ ਨਿਸ਼ਾਨੀ ਲੱਗ ਗਈ। ਹੁਣ ਆਪਾਂ ਪਿੱਛੇ ਤੋਂ ਉਧਰ ਇੱਕ ਨੰਬਰ ਲਗਾਵਾਂਗੇ ਜਿੱਧਰ ਜੁੜਿਆ ਕੱਪੜਾ ਵਾ। ਇੱਧਰ 16 ਦੂਣਾ 32 ਹੋ ਜਾਂਦਾ, 16 ਤੋਂ ਇੱਕ ਪੁਆਇੰਟ ਆਪਾਂ ਵੱਧ ਲਗਾਵਾਂਗੇ, 16.25। ਇਸ ਤਰ੍ਹਾਂ ਸਾਰੇ ਹੀ ਆਪਾਂ ਨਿਸ਼ਾਨੀ ਲਗਾ ਲਵਾਂਗੇ ਜੁੜੇ ਪਾਸੇ ਤੋਂ ਲੈ ਕੇ। ਇਸ ਤਰ੍ਹਾਂ ਸਿੱਧੀ ਆਪਾਂ ਨਿਸ਼ਾਨੀ ਲਾ ਲਵਾਂਗੇ। ਸਾਰੀ ਸਲਵਾਰ ਦਾ ਡਰਾਫਟ ਕਰਕੇ ਕਟਾਈ ਆਪਾਂ ਇਕੱਠੀ ਕਰਨੀ ਹੈ। ਹੁਣ ਇਹ ਵਾਲੀ ਆਪਾਂ ਆਸਣ ਬਚ ਗਿਆ ਵਿੱਚ ਆਪਣਾ 9 ਇੰਚ। ਹੁਣ ਆਪਾਂ ਇੱਥੋਂ ਲੈ ਕੇ ਪਹਿਲਾਂ ਸਭ ਤੋਂ ਪਹਿਲਾਂ ਲੰਬਾਈ ਲਾਣੀ ਹੁੰਦੀ ਹੈ। ਇੱਧਰੋਂ ਲਾਓ ਲੰਬਾਈ, ਇੱਕ ਨੰਬਰ ਇੱਧਰੋਂ ਲਾਓ, 32 ਇੰਚ ਤੇ ਨਿਸ਼ਾਨੀ ਲਗਾਓ। ਇੱਥੇ 2 ਇੰਚ ਦੀ ਮੂਹਰੀ ਲਗਾ ਦਿਓ। ਉੱਪਰੋਂ ਕੱਪੜੇ ਚੈੱਕ ਕਰੋ ਕਿੰਨਾ ਆਸਣ ਵਿੱਚ ਬਚ ਗਿਆ। 9 ਹੀ ਇੱਧਰ ਪ੍ਰੋਪਰ ਬਚ ਗਿਆ। ਹੁਣ 2 ਇੰਚ ਮੂਹਰੀ ਹੀ ਆਪਾਂ ਇੱਧਰ ਲਗਾਵਾਂਗੇ। ਇਸ ਤਰ੍ਹਾਂ ਵਿੱਚ ਆਪਾਂ ਨਿਸ਼ਾਨੀ ਲਗਾਵਾਂਗੇ ਇੰਚੀ ਟੇਪ ਨਾਲ। ਧਿਆਨ ਰੱਖਣਾ ਆਪਾਂ ਜਿਵੇਂ ਇਹਦੀ ਮੂਹਰੀ ਦੀ ਇੰਚੀ ਟੇਪ ਰੱਖਿਆ ਆਪਾਂ ਨਿਸ਼ਾਨੀ ਦੇ ਅੰਦਰਲੇ ਪਾਸੇ, ਕੰਨੀ ਵਾਲੇ ਪਾਸੇ, ਉਧਰ ਵੀ ਕੰਨੀ ਵਾਲੇ ਪਾਸੇ ਹੀ ਰੱਖਣਾ ਹੈ। ਇਹਦੇ ਵਿੱਚ ਗਲਤੀ ਕੀ ਕਰਦੇ ਆ ਕਈ ਵਾਰੀ, ਇਸ ਤਰ੍ਹਾਂ ਆਪਾਂ ਦੱਸਦੇ ਹਾਂ ਤੁਹਾਨੂੰ। ਇੱਕ ਪਾਸੇ ਤੇ ਨਿਸ਼ਾਨੀ ਆਪਾਂ ਇੱਧਰ ਰੱਖ ਲਈ ਸਹੀ ਕੰਨੀ ਵਾਲੇ ਪਾਸੇ, ਇੱਧਰ ਕੰਨੀ ਹੈ, ਇੱਧਰ ਇੰਚੀ ਟੇਪ ਰੱਖ ਲਿਆ, ਇਹ ਆਪਣੀ ਸਹੀ ਨਿਸ਼ਾਨੀ ਆ ਗਈ। ਕਈ ਕੀ ਕਰਦੇ ਨੇ ਕਿ ਦੂਜੇ ਪਾਸੇ ਇੰਚੀ ਟੇਪ ਜਿਹੜੇ ਆਪਾਂ ਇੱਧਰ ਰੱਖਾਂਗੇ ਕੰਨੀ ਵਾਲੇ ਪਾਸੇ ਇੱਧਰ, ਇਹ ਤਾਂ ਸਹੀ ਆ ਗਈ, ਕਈ ਅੰਦਰ ਰੱਖ ਲੈਂਦੇ ਨੇ ਇੱਧਰ, ਇਹ ਹੈਗਾ ਆਪਣਾ ਗਲਤ। ਇਸ ਤਰ੍ਹਾਂ ਨਹੀਂ ਰੱਖਣਾ ਹੈਗਾ, ਦੋਵੇਂ ਪਾਸੇ ਹੀ ਇੰਚੀ ਟੇਪ ਇਸੇ ਪਾਸੇ ਹੀ ਹੋਣਾ ਚਾਹੀਦਾ। ਇਸ ਤਰ੍ਹਾਂ ਹੁਣ ਪ੍ਰੋਪਰ ਸਹੀ ਨਿਸ਼ਾਨੀ ਲੱਗ ਗਈ। ਇਹ ਹੋ ਗਿਆ ਆਪਣਾ ਡਰਾਫ ਕੁੰਦਿਆਂ ਦਾ। ਉੱਪਰ ਆ ਕੱਪੜਾ ਜਿਹੜਾ ਬਚ ਗਿਆ ਆਪਣਾ, ਇਹਦੇ ਆਪਾਂ ਪੱਲੇ ਤੇ ਬਿਲਟ ਕੱਢਾਂਗੇ। ਇਹ ਸਲਵਾਰ ਦਾ ਡਰਾਫ ਹੋ ਗਿਆ। ਇਹਨੂੰ ਹੁਣ ਆਪਾਂ ਕਟਾਈ ਕਰਾਂਗੇ। ਇੱਥੋਂ ਲੈ ਕੇ ਇੱਧਰ ਤੱਕ ਸਿੱਧੀ ਕਟਾਈ ਕਰ ਦਿਓ। ਜਿਸ ਤਰ੍ਹਾਂ ਨਿਸ਼ਾਨੀ ਲੱਗੀ ਹੈ, ਉਸੇ ਤਰ੍ਹਾਂ ਹੀ ਪ੍ਰੋਪਰ ਕਟਾਈ ਕਰਾਂਗੇ। ਇਹਨੂੰ ਉੱਪਰ ਇਹਦੇ ਰੱਖ ਦੇਵਾਂਗੇ। ਉਹ ਉੱਪਰ ਰੱਖੋ ਚੱਕ ਕੇ, ਆਸਣ ਆਸਣ ਮਿਲਾਓ। ਜਿਹੜੀ ਆਪਾਂ ਨਿਸ਼ਾਨੀ ਲਾਈ ਹੋਈ ਹੈ ਇੱਧਰ, ਇਸ ਤੋਂ ਆਪਾਂ ਜਿਹੜੇ ਦੋ ਪੱਲੇ ਕੁੰਦੇ ਨੇ ਇਹ ਨੀਚੇ ਰੱਖਣੇ ਨੇ ਨਿਸ਼ਾਨੀ ਦੇ ਬਰੋਬਰ, ਨਹੀਂ ਨਿਸ਼ਾਨੀ ਦੇ ਉੱਪਰ ਹੋਣੇ ਚਾਹੀਦੇ, ਅੱਗੇ ਹੋਣੇ ਚਾਹੀਦੇ, ਨਾ ਪਿੱਛੇ ਹੋਣੇ ਚਾਹੀਦੇ। ਇਸ ਤਰ੍ਹਾਂ ਬਰੋਬਰ ਰੱਖਣੇ ਆ। ਇੱਧਰਲੇ ਪਾਸੇ ਆਪਣੇ ਚਾਰੇ ਤਹਿਵਾਂ ਬਰੋਬਰ ਕਰਨੀਆਂ ਨੇ, ਵੱਧ ਘੱਟ ਇੱਧਰ ਹੋ ਜਾਵੇ ਕੋਈ ਗੱਲ ਨਹੀਂ। ਇੱਧਰ ਕੰਨੀ ਨਾਲ ਕੰਨੀ ਮਿਲਾ ਕੇ ਚਾਰੇ ਬਰੋਬਰ ਹੋਣ, ਮੂਹਰੀ ਵਾਲੇ ਪਾਸੋਂ ਵੀ ਚਾਰੇ ਬਰੋਬਰ ਕਰ ਲਓ। ਇਸ ਤਰ੍ਹਾਂ ਮੂਹਰੀ ਤੋਂ ਚਾਰੇ ਬਰੋਬਰ ਕਰਕੇ ਇੱਥੇ ਤੱਕ ਬਰੋਬਰ ਕਰ ਲਿਆ। ਬਾਲ ਜਿਹੜਾ ਵੀ ਕੋਈ ਵੀ ਆਪਾਂ ਇੱਧਰ ਨੂੰ ਕੱਟਣਾ ਆਪਾਂ ਕਟਾਈ ਵਾਲੇ ਪਾਸੇ, ਇੱਧਰ ਵਾਲੇ ਪਾਸੇ। ਹੁਣ ਇੱਥੋਂ ਆਸਣ ਆਪਾਂ 11 ਇੰਚ ਕਰਨਾ ਪੂਰਾ। ਲਾਓ ਇੰਚੀ ਟੇਪ। ਜਿੱਥੇ ਚਾਰੇ ਤਹਿਵਾਂ ਬਰੋਬਰ ਆ ਜਾਂਦੀਆਂ ਨੇ, ਇੱਥੇ ਦੇਖੋ ਚਾਰੇ ਤਹਿਵਾਂ ਬਰੋਬਰ ਆ ਰਹੀਆਂ, ਚੈੱਕ ਕਰੋ ਇੱਥੋਂ। ਚਾਰੇ ਤਹਿਵਾਂ ਬਰੋਬਰ ਹੈਗੀਆਂ?
ਹਾਂਜੀ।
ਹਾਂ, ਲਾਓ ਮਾਰਕ ਨਿਸ਼ਾਨੀ ਉੱਥੇ।
ਸਿੱਧਾ ਰੱਖੋ ਇੰਚੀ ਟੇਪ। ਹਾਂ, 11 ਤੋਂ ਥੋੜਾ ਘੱਟ ਹੀ ਕਰ ਦਿਓ। ਝੋਲੀ ਉਹ ਛੋਟੀ ਪਾਉਂਦੇ ਨੇ। ਜੇ ਝੋਲੀ ਵੱਡੀ ਰੱਖਣੀ ਹੋਵੇ ਤਾਂ 11 ਦੀ ਕਰ ਲੈਣੀ, ਜੇ ਛੋਟੀ ਕਰਨੀ ਹੈ ਤਾਂ 10, 10.5 ਦੀ। ਹੁਣ ਇਸ ਤਰ੍ਹਾਂ ਆਪਾਂ ਕਟਾਈ ਕਰਾਂਗੇ। ਲਗਾਈ ਨਿਸ਼ਾਨੀ ਦੇ ਉੱਤੇ ਉੱਤੇ ਕਟਾਈ ਕਰ ਦੇਵਾਂਗੇ। ਉਸ ਕੱਪੜੇ ਨੂੰ ਪਰੇ ਕਰ ਦਿਓ। ਹੁਣ ਆਪਾਂ ਬਾਅਦ ਚ ਪੱਲੇ ਬਲਟ ਕੱਢਾਂਗੇ। ਹੁਣ ਇੱਧਰ ਦੇਖੋ ਆਪਣਾ, ਇਹ ਦੇਖੋ ਕੱਪੜਾ ਵੱਧ ਘੱਟ ਹੈ ਜੇ ਤੇ ਇਹਦੀ ਕਟਾਈ ਕਰੋ। ਦੇਖੋ ਕੋਈ ਫਰਕ ਕਿੰਨਾ ਆਪਣਾ। ਥੋੜਾ ਥੋੜਾ ਕੈਂਚੀ ਨਾਲ ਇਸ ਤਰ੍ਹਾਂ ਅੱਧਾ ਅੱਧਾ ਇੰਚ ਦੇ ਸਾਰੇ ਕੱਪੜਾ ਲਿਆਓ, ਸਫਾਈ ਦੇ ਦਿਓ। ਅੱਧਾ ਅੱਧਾ ਇੰਚ ਸਾਰੇ ਕੱਪੜੇ ਲੈ ਲਓ। ਇਸ ਤਰ੍ਹਾਂ ਇੱਥੋਂ ਤੱਕ ਲਿਆਓ। ਪੱਲੇ ਦੀ ਕਟਾਈ ਵਾਸਤੇ ਕੰਨੀ ਨਾਲ ਕੰਨੀ ਮਿਲਾ ਦਾਂਗੇ। ਇਹ ਆਪਾਂ ਨੂੰ ਫਿਰ ਸਲਵਾਰ ਇੰਟਰਲੋਕ ਕੰਨੀ ਦੇ ਨਾਲ ਕੰਨੀ ਮਿਲ ਜਾਂਦੀ, ਫਿਰ ਲੋੜ ਨਹੀਂ ਪੈਂਦੀ। ਸਿਰਫ ਇੱਕ ਇੱਕ ਸੀਨ ਹੀ ਪੱਲੇ ਦੀ ਇੰਟਰਲੋਕ ਕਰਨੀ ਪੈਣੀ। ਇਸ ਤਰ੍ਹਾਂ ਹੁਣ ਲਾਓ ਤੁਸੀਂ ਇੱਕ ਨੰਬਰ ਕੰਨੀ ਵਾਲੇ ਪਾਸੇ ਤੋਂ 11 ਇੰਚ ਤੱਕ ਲਗਾ ਦਿਓ। 6 ਇੰਚ ਮੂਹਰੀ ਰੱਖਣੀ ਹੈ ਆਪਾਂ। ਇਸ ਤਰ੍ਹਾਂ ਇਹਦੀ ਕਟਾਈ ਕਰ ਦਿਓ। ਇਹ ਆਪਣੇ ਪੱਲੇ ਹੋ ਗਏ ਦੋਨੇ। ਖੋਲ ਕੇ ਪੂਰੀ ਲੰਬਾਈ ਚੈੱਕ ਕਰੋ, ਪ੍ਰੋਪਰ ਪੂਰੀ। ਇਸ ਤਰ੍ਹਾਂ ਡਬਲ ਹੀ ਵਿਛਾ ਲਓ। ਦੋਨੇ ਪੱਲੇ ਇੰਚ ਟੇਪ ਨਾਲ ਚੈੱਕ ਕਰ ਲਓ, ਪੂਰੇ ਨੇ।
ਸਲਵਾਰ ਜਦੋਂ ਵੀ ਜੜਨੀ ਹੈ, ਮੂਹਰੀ ਤੋਂ ਜੜਨ ਲੱਗਣੀ ਹੈ। ਜੇ ਕੋਈ ਵੱਧ ਘੱਟ ਕੱਪੜਾ ਵਾ ਤਾਂ ਮੂਹਰੀ ਤੇ ਹੀ ਕੱਟਣਾ ਵੀ ਆਪਾਂ।
ਹਾਂਜੀ,
ਹਾਂ, ਪੂਰੇ ਠੀਕ ਹੈ। ਇਸ ਤਰ੍ਹਾਂ ਆਪਣੇ ਇੱਕ ਪਾਸੇ ਕੰਨੀ ਆ ਗਈ, ਇੱਕ ਪਾਸੇ ਆਪਣੇ ਕੱਟਿਆ ਵਾਲਾ ਕੱਪੜਾ ਆ ਗਿਆ। ਹੁਣ ਪੱਲੇ ਵੀ ਆਪਣੇ ਕਟਾਈ ਹੋ ਗਈ। ਹੁਣ ਆਪਾਂ ਬਿਲਟ ਕੱਟਾਂਗੇ। ਬਿਲਟ ਆਪਾਂ 20 ਇੰਚ ਤਿਆਰ ਕਰਨੀ ਹੈ। ਤਾਂ ਬਚ ਗਿਆ, ਉਹਦੀ ਆਪਾਂ ਬਿਲਟ ਤਿਆਰ ਕਰਾਂਗੇ। ਬਿਲਟ ਤਿਆਰ ਕਰਨੀ ਹੈ ਆਪਾਂ 20 ਇੰਚ ਲੰਬਾਈ, 5 ਇੰਚ ਬਿਲਟ ਤਿਆਰ ਕਰਨੀ ਹੈ, 5.5 ਆਪਾਂ ਨੇਫਾ ਬੰਨ੍ਹ ਕੇ ਕਰਨੀ ਹੈ। 21 ਇੰਚ ਦੀ ਆਪਾਂ ਲਾ ਲਈ ਕਟਾਈ। ਇਧਰੋਂ ਆਪਾਂ 8 ਵੀ ਲਗਾ ਸਕਦੇ ਹਾਂ, 7.5 ਵੀ ਲਗਾ ਸਕਦੇ ਹਾਂ। 8 ਲਗਾਈ, 8 ਦੀ ਨਿਸ਼ਾਨੀ ਲਗਾ ਕੇ ਨੇਫਾ ਭੰਨ ਕੇ ਫਿਰ ਆਪਾਂ ਵਾਧਾ ਘਾਟਾ ਕੱਪੜੇ ਦੀ ਕਟਾਈ ਕਰ ਦਿੰਦੇ ਹਾਂ। ਬਿਲਟ ਹਰੇਕ ਦੇ ਨਾਪ ਦੇ ਹਿਸਾਬ ਨਾਲ ਹੁੰਦੀ, ਕਿਸੇ ਦੀ 4 ਇੰਚ ਤਿਆਰ ਕਰਨੀ, ਕਿਸੇ ਦੀ 5 ਇੰਚ ਕਰਨੀ, ਕਿਸੇ ਦੀ 4.5। ਨਾਪ ਦੇ ਹਿਸਾਬ ਨਾਲ ਹੀ ਜਿੰਨੀ ਬਿਲਟ ਘੱਟ ਕਰਨੀ ਹੈ, ਉਨੀ ਹੀ ਆਪਾਂ ਕਟਾਈ ਵਿੱਚ ਘੱਟ ਕਰਨੀ ਹੈ। 8 ਤੋਂ ਲੈ ਕੇ 7 ਇੰਚ ਤੱਕ ਦੀ ਕਟਾਈ ਕਰ ਲਈਦੀ ਹੈ। ਜੇ ਬਿਲਟ 5.5 ਕਰਨੀ, ਫਿਰ ਤਾਂ 8 ਇੰਚ ਦੀ ਵੀ ਕਟਾਈ ਕਰ ਲਈਦੀ ਹੈ, 7.5 ਦੀ ਵੀ। ਜੇ 4.5 ਕਰਨੀ, ਫਿਰ 7 ਦੀ ਵੀ ਕਰ ਲਈਦੀ। ਇਸ ਤਰ੍ਹਾਂ ਬਿਲਟ ਘਟਾਈ ਜਾਣੀ ਤੇ ਕਟਾਈ ਘੱਟ ਕਰ ਦੇਣੀ ਹੈ। ਬਿਨਾਂ ਜੋੜ ਤੋਂ ਇਸ ਤਰ੍ਹਾਂ ਬਿਲਟ ਦੀ ਲੰਬਾਈ ਚੌੜਾਈ ਕਟਾਈ ਪ੍ਰੋਪਰ ਹੋ ਗਈ ਹੈ। ਇਸ ਤਰ੍ਹਾਂ ਤੁਸੀਂ ਵੀ ਜੇ 3 ਮੀਟਰ ਸਲਵਾਰ ਦੀ ਕਟਾਈ ਕਰਨੀ ਹੋਵੇ, ਕਾਊਂਟਰ ਤੇ ਵੀ ਕਰ ਸਕਦੇ ਹੋ, ਆਪਾਂ ਦੂਜੇ ਤਰੀਕੇ ਕਟਾਈ ਕਰਨੀ ਹੈ। ਜੇ ਆਪਾਂ ਸਾਰੀ ਵਿਛਾ ਕੇ ਚੰਗੀ ਤਰ੍ਹਾਂ ਲੜਕੀਆਂ ਨੂੰ ਸਮਝਾਉਣਾ ਹੋਵੇ ਕਿਸ ਤਰ੍ਹਾਂ ਕਟਾਈ ਕਰਨੀ ਖੁੱਲ੍ਹੀ ਜਗ੍ਹਾ ਤੇ, ਆਪਾਂ ਨੀਚੇ ਵਿਛਾ ਕੇ ਵੀ ਕਟਾਈ ਕਰ ਸਕਦੇ ਹਾਂ। ਇਸ ਤਰ੍ਹਾਂ ਤੁਸੀਂ ਵੀ ਵੀਡੀਓ ਵੇਖ ਕੇ ਕਟਾਈ ਕਰੋ, ਕਟਾਈ ਕਰਕੇ ਸ਼ੇਅਰ ਕਰੋ ਅੱਗੇ। ਜਿਨ੍ਹਾਂ ਨੂੰ ਨਹੀਂ ਆਉਂਦੀ ਇਸ ਤਰੀਕੇ ਕਟਾਈ ਕਰਨੀ, ਉਹ ਵੀ ਕਟਾਈ ਇਸ ਤਰੀਕੇ ਕਰ ਸਕਣ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਓਕੇ, ਬਾਏ ਜੀ।